ਹੈਲੋ ਜੀ, ਸਤਿ ਸ਼੍ਰੀ ਅਕਾਲ ਸਾਰਿਆਂ ਨੂੰ। ਬਹੁਤ ਬਹੁਤ ਸਵਾਗਤ ਹੈ ਤੁਹਾਡਾ ਮੇਰੇ ਚੈਨਲ Kamal Punjabi Roots ਤੇ। ਜਿਵੇਂ ਕਿ ਤੁਸੀਂ ਦੇਖ ਹੀ ਸਕਦੇ ਹੋ, ਮੈਂ ਤਿਆਰ ਹੋ ਗਈ ਹਾਂ, ਚੱਲੀ ਹਾਂ ਕੰਮ ਤੇ, ਕਿਉਂਕਿ ਛੁੱਟੀਆਂ ਖਤਮ ਹੋ ਗਈਆਂ ਨੇ ਤੇ ਹੁਣ ਕੰਮ ਸ਼ੁਰੂ ਆ। ਸੋ ਫੁੱਲ ਐਨਰਜੀ ਦੇ ਵਿੱਚ ਆ। ਬਸ ਥੋੜ੍ਹੀ ਜਿਹੀ ਸੰਡੇ ਦੀ ਮੈਨੂੰ ਖੁਸ਼ੀ ਹੁੰਦੀ ਆ, ਮੇਰਾ ਕੰਮ ਸੰਡੇ ਤੋਂ ਸ਼ੁਰੂ ਹੁੰਦਾ ਆ। ਸੋ ਸੰਡੇ ਦੀ ਮੈਨੂੰ ਇਹ ਖੁਸ਼ੀ ਹੁੰਦੀ ਆ ਵੀ ਅੱਜ ਨਾ ਟ੍ਰੈਫਿਕ ਘੱਟ ਹੋਊਗਾ, ਆਰਾਮ ਨਾਲ ਚਿੱਲ ਕੰਮ ਹੋਊਗਾ ਤੇ ਕਈ ਸਾਈਟਸ 'ਤੇ ਮੈਨੂੰ ਜਾਣਾ ਵੀ ਨਹੀਂ ਪਊਗਾ, ਕਿਉਂਕਿ ਉੱਥੇ ਅਲਾਰਮ ਨਹੀਂ ਆਉਣਗੇ। ਉਹ ਆਲਰੇਡੀ ਛੁੱਟੀ ਹੁੰਦੀ ਆ ਉਹਨਾਂ ਦੀ, ਬੰਦ ਹੁੰਦੀਆਂ ਨੇ, ਮੈਨੂੰ ਲੋੜ ਨਹੀਂ ਪੈਂਦੀ ਉੱਥੇ ਜਾਣ ਦੀ। ਸੋ ਸੰਡੇ ਥੋੜ੍ਹਾ ਚਿੱਲ ਪਿੱਲ ਜਿਹਾ ਹੁੰਦਾ ਆ। ਸੋ ਮੈਂ ਖੁਸ਼ ਹਾਂ ਵੀ ਅੱਜ ਥੋੜ੍ਹਾ ਰਿਲੈਕਸ ਜਿਹਾ ਡੇ ਹੋਊਗਾ ਤੇ ਆਰਾਮ ਨਾਲ ਬਹਿ ਕੇ ਵੀਡੀਓਜ਼ ਵਗੈਰਾ ਐਡਿਟ ਕਰ ਲੂੰਗੀ ਜਾਂ ਕੋਈ ਪੇਂਟਿੰਗ ਵਗੈਰਾ ਕਰ ਲੂੰਗੀ, ਕੁਛ ਵੀ ਇੱਦਾਂ ਦਾ, ਤੇ ਆਰਾਮ ਨਾਲ ਜਿਹੜਾ ਹੈਗਾ ਕੰਮ ਸ਼ੁਰੂ ਕਰੂੰਗੀ। ਸੋ ਵਧੀਆ ਐਨਰਜੀ ਦੇ ਨਾਲ ਰੈਡੀ ਹਾਂ ਕੰਮ ਕਰਨ ਲਈ। ਚਲੋ ਚੱਲੀਏ ਆਫਿਸ। ਵਾਹਿਗੁਰੂ ਜੀ, ਸਤਨਾਮ ਸ਼੍ਰੀ ਵਾਹਿਗੁਰੂ। ਜਿੰਨਾ ਮੈਂ ਘਰੋਂ ਸੋਚ ਕੇ ਆਈ ਸੀਗੀ ਬਈ ਅੱਜ ਸੰਡੇ ਆ, ਚਿੱਲ ਕਰਾਂਗੇ ਸਾਰਾ ਕੁਛ, ਹਨਾ, ਵੀ ਪੇਂਟਿੰਗ ਵਗੈਰਾ ਕਰ ਲੂੰਗੀ ਜਾਂ ਕੋਈ ਬੁੱਕ ਰੀਡ ਕਰ ਲੂੰਗੀ, ਆਉਂਦੇ ਸਾਰ ਮੇਰੇ ਕੋਲ ਜਿਹੜਾ ਅਲਾਰਮ ਆ ਉਹ ਆ ਗਿਆ। ਅਲਾਰਮ ਵੀ ਆਇਆ ਐਵੇਂ ਦੀ ਸਿਟੀ ਦਾ ਜਿਹੜਾ ਕਿ ਨਾ ਇੱਥੋਂ ਇੰਨੀ ਦੂਰ ਆ ਤੇ ਮੈਂ ਉੱਥੇ ਕਦੇ ਵੀ ਨਹੀਂ ਗਈ ਹੈਗੀ। ਉਹ ਥੋੜ੍ਹਾ ਨਾ ਟੂਰਿਸਟ ਪਲੇਸ ਆ ਤੇ ਉੱਥੇ ਜਾਣ ਲਈ ਟਾਈਮ ਤੁਹਾਨੂੰ ਦਿਖਾਉਣੀ ਆ ਕਿੰਨਾ ਲੱਗਦਾ ਆ। ਦੇਖੋ, ਟਾਈਮ ਲੱਗ ਰਿਹਾ ਟੋਟਲ 1 ਘੰਟਾ 44 ਮਿੰਟ। ਉਹ ਵੀ ਸਿਰਫ ਤਾਂ ਲੱਗ ਰਿਹਾ ਕਿਉਂਕਿ ਸੰਡੇ ਆ, ਔਰ ਉਹ ਵੀ ਮੈਪ ਤੇ ਸ਼ੋਅ ਕਰ ਰਿਹਾ। ਉੱਥੇ ਜਾ ਕੇ ਪਤਾ ਨਹੀਂ ਰਸਤੇ 'ਚ ਕੁਛ ਵੀ ਹੋਇਆ ਹੋਵੇ ਜਾਂ ਕਿੰਨਾ ਟਾਈਮ ਲੱਗੇ। ਮਤਲਬ ਤੁਸੀਂ 2 ਘੰਟੇ ਆਰਾਮ ਨਾਲ ਮੰਨ ਕੇ ਚਲੋ ਵੀ 2 ਘੰਟੇ ਲੱਗਣੇ ਨੇ ਮੈਨੂੰ। ਪਤਾ ਨਹੀਂ ਘਰੋਂ ਪਏ ਸੋਚ ਆਪਾਂ ਕੀ ਸੋਚ ਕੇ ਨਿਕਲਦੇ ਤੇ ਕੀ ਨਹੀਂ, ਬਟ it's okay, ਜਾਣਾ ਤਾਂ ਪੈਣਾ ਹੀ ਆ, ਹਨਾ। 2 ਘੰਟੇ ਜਾਣ ਨੂੰ ਲੱਗਣਾ, 2 ਘੰਟੇ ਆਉਣ ਨੂੰ, 4 ਘੰਟੇ ਤਾਂ ਇਹੀ ਰਹਿ ਗਏ। ਤੇ ਬਾਕੀ ਉੱਥੇ ਜੇ ਸਟੈਂਡ ਆਊਟ ਹੋਣਾ ਪੈ ਗਿਆ ਜਾਂ ਫਿਰ ਉੱਥੇ ਕਿੰਨਾ ਟਾਈਮ ਲੱਗਦਾ ਕਲੀਅਰੈਂਸ ਨੂੰ, I don't know. ਪਰ ਚਲੋ ਇਸ ਬਹਾਨੇ ਮੈਂ Drumheller ਜਾ ਆਉਂਗੀ। ਮੈਂ ਇਹ ਤੋਂ ਪਹਿਲਾਂ ਕਦੇ Drumheller ਨਹੀਂ ਗਈ ਹੈਗੀ, ਕਿਉਂਕਿ ਉਹ ਵਧੀਆ ਟੂਰਿਸਟ ਪਲੇਸ ਹੈ ਇੱਥੋਂ ਦੀ। ਜਿਹੜੇ ਲੋਕ ਕੈਲਗਰੀ ਦੇ ਆਲੇ ਦੁਆਲੇ ਰਹਿੰਦੇ ਹੋਣਗੇ ਸ਼ਾਇਦ ਉਹਨਾਂ ਨੂੰ ਪਤਾ ਹੋਊਗਾ। ਸੋ ਮੈਂ ਖੁਦ ਪਹਿਲੀ ਵਾਰੀ ਜਾਣਾ ਆ। ਚਲੋ ਚਲੀਏ, ਲੌਂਗ ਡਰਾਈਵ ਤੇ ਚੱਲੀਏ, ਲੌਂਗ ਡਰਾਈਵ ਤੇ। ਪਰ ਅਫਸੋਸ ਕਿ ਇਕੱਲੇ ਜਾਣਾ ਪੈ ਰਿਹਾ।
ਇੰਨੀ ਡਰਾਈਵਿੰਗ ਕਰਨ ਤੋਂ ਬਾਅਦ ਮੈਂ ਪਹੁੰਚ ਗਈ ਸੀ ਲੋਕੇਸ਼ਨ 'ਤੇ। ਸੀਰੀਅਸਲੀ, ਲੋਕੇਸ਼ਨ 'ਤੇ ਕੁਛ ਵੀ ਨਹੀਂ ਸੀ ਇੱਦਾਂ ਦੀ ਪ੍ਰੋਬਲਮ ਵਾਲਾ। ਪੂਰੇ 1.75 ਘੰਟੇ ਬਾਅਦ ਮੈਂ ਪਹੁੰਚੀ ਹਾਂ ਤੇ ਕਾਫੀ ਦੂਰ ਸੀਗਾ। ਉੱਪਰੋਂ ਦੀ ਅੱਜ ਸਭ ਤੋਂ ਵੱਡੀ ਗੱਲ ਕਿ ਮੈਂ ਨਾ ਪਾਣੀ ਲਿਆਉਣਾ ਭੁੱਲ ਗਈ ਨਾਲ, ਪਰ ਇੰਨੀ ਦੂਰ।
Your call is important to us. Please remain.
LA Universal, this is Chris.
Hi dear, this is Kamalpreet Brar. Could you please clear my alarm from 105 3rd Avenue, Drumheller? And I would like to add one thing.
Sure.
Everything is all right, but there is a strong, like a very high beep sound is continuously coming.
Which one are you at?
It's 105 3rd Avenue, Drumheller.
Drumheller, okay.
Yep.
Okay, let me call this and get you clear, okay?
Yeah, sure.
It shouldn't be a problem. Shouldn't be a problem.
Okay, sure. ਮੈਨੂੰ ਲੱਗਦਾ ਆ ਵੀ ਮੈਨੂੰ ਹੁਣ ਇੱਥੇ ਗਰਾਊਂਡਡ ਹੋਣਾ ਪੈਣਾ ਆ। ਮੈਨੂੰ ਲੱਗਦਾ ਮੈਨੂੰ ਸਾਰੀ ਸ਼ਿਫਟ ਇੱਥੇ ਕੱਢਣੀ ਪੈਣੀ ਆ। ਪੱਕਾ ਕੋਈ ਨਾ ਕੋਈ ਪ੍ਰੋਬਲਮ ਹੋਈ ਹੋਣੀ ਆ, ਤਾਂ ਹੀ ਉਹ ਸਾਊਂਡ ਬੀਪ ਹੋ ਰਿਹਾ ਸੀਗਾ। ਹਾਂ, ਹੁਣ ਜਦੋਂ ਤੱਕ ਉਹ ਮੇਰਾ ਅਲਾਰਮ ਕਲੀਅਰ ਨਹੀਂ ਕਰਦੇ, ਉਦੋਂ ਤੱਕ ਮੈਂ ਇੱਥੋਂ ਹਿੱਲ ਨਹੀਂ ਸਕਦੀ ਤੇ ਆਪਣੇ ਸੇਫਟੀ ਕੰਸਰਨ ਕਰਕੇ ਮੈਂ ਆਪਣੀ ਗੱਡੀ ਤੋਂ ਬਾਹਰ ਨਹੀਂ ਨਿਕਲ ਸਕਦੀ, ਕਿਉਂਕਿ ਮੈਂ ਲੌਕ ਕਰਕੇ ਗੱਡੀ ਅੰਦਰ ਬੈਠੀ ਹਾਂ। ਸੋ ਕੁਛ ਵੀ ਹੋਊਗਾ ਤਾਂ ਮੈਂ ਆਪਣੀ ਗੱਡੀ ਤੋਂ ਬਾਹਰ ਨਹੀਂ ਜਾਣਾ ਹੈਗਾ, ਗੱਡੀ ਦੇ ਵਿੱਚ ਹੀ ਬਹਿਣਾ ਜਦ ਤੱਕ। ਜੇ ਉਹਨਾਂ ਨੇ ਮੈਨੂੰ ਕਹਿ ਤਾ ਕਿ ਤੈਨੂੰ ਇੱਥੇ ਹੀ ਰੁਕਣਾ ਪੈਣਾ, ਤਾਂ ਵੀ ਮੈਨੂੰ ਲੌਕ ਕਰਕੇ ਗੱਡੀ 'ਚ ਇੱਥੇ ਹੀ ਰੁਕਣਾ ਪੈਣਾ ਤੇ ਹਰ ਘੰਟੇ ਘੰਟੇ ਬਾਅਦ ਅੰਦਰ ਜਾ ਕੇ ਦੇਖਣਾ ਪਊਗਾ ਵੀ ਕੋਈ ਪ੍ਰੋਬਲਮ ਤਾਂ ਨਹੀਂ ਹੈਗੀ, ਕੋਈ ਪ੍ਰੋਬਲਮ ਤਾਂ ਨਹੀਂ ਹੈਗੀ, ਜਾਂ ਫਿਰ ਕੋਈ ਹੋਰ ਗਾਰਡ ਆਊਗਾ ਮੈਨੂੰ ਇੱਥੇ ਰਿਲੀਵ ਕਰਨ। ਪਰ ਮੈਨੂੰ ਹੋਰ ਗਾਰਡ ਵੀ ਰਿਲੀਵ ਕਰਨ ਕੋਈ ਆਊਗਾ ਕੋਈ 2 ਘੰਟੇ ਦੀ ਡਰਾਈਵਿੰਗ ਕਰਕੇ। ਅੱਜ ਦਾ ਆਲਾ ਅਲਾਰਮ ਚੱਕ ਕੇ ਨਾ ਮੈਂ ਫਸ ਗਈ। ਇੰਨਾ ਟਾਈਮ ਹੋਲਡ ਤੇ ਰੱਖਦੇ ਨੇ ਨਾ ਇਹ ਬੰਦੇ ਨੂੰ। ਹਾਏ ਰੱਬਾ। ਮੈਂ ਆਪਣੇ ਨਾਲ ਦੇ ਗਾਰਡ ਨੂੰ ਕਾਲ ਕਰ ਦਿੰਦੀ ਹਾਂ ਤਾਂ ਕਿ ਉਹ ਬਾਕੀ ਦੇ ਜਿਹੜੇ ਬੈਂਕ ਨੇ ਉਹ ਕਲੋਜ਼ ਕਰ ਦੇਵੇ। ਚੱਕ ਰਿਹਾ phone.
All right, clear by operator 130.
10, sorry, 130.
130. 130.
Everything is all right, like it's a beeping.
It reset.
Okay.
It reset on their end. They don't have any concerns. So
Okay, sure. Thank you so much.
Thank you. Bye-bye.
Bye. ਸ਼ੁਕਰ ਹੈ, ਸ਼ੁਕਰ ਹੈ, ਸ਼ੁਕਰ ਹੈ, ਕਲੀਅਰ ਹੋ ਗਿਆ, ਨਹੀਂ ਤਾਂ ਮੈਨੂੰ ਇੱਥੇ ਰੁਕਣਾ ਪੈਣਾ ਸੀਗਾ। ਹੁਣ ਮੈਂ ਵਾਪਸ ਚੱਲੀ ਹਾਂ ਕੈਲਗਰੀ। 2 ਘੰਟੇ ਲੱਗਣੇ ਆ ਜਾਣ ਨੂੰ। ਕੁਛ ਇਹ ਆ ਵੀ ਥੋੜ੍ਹਾ ਦੂਰ ਆ, ਬਿਲਕੁਲ ਸੁੰਨਾ ਰਸਤਾ ਹੈ, ਪੂਰਾ 2 ਘੰਟੇ ਜੰਗਲ ਜਿਹਾ ਦਾ ਰਸਤਾ ਹੈ ਵਿੱਚੋਂ ਦੀ, ਔਰ ਹਨੇਰਾ ਆ, ਸਿੰਗਲ ਹਾਈਵੇ ਆ। ਮੈਨੂੰ ਥੋੜ੍ਹਾ ਜਿਹਾ ਰਾਤ ਨੂੰ ਜਦੋਂ ਆਊਟ ਆਫ ਸਿਟੀ ਮੈਂ ਬਾਹਰ ਜਾਂਦੀ ਹਾਂ, ਮੈਨੂੰ ਡਰ ਤਾਂ ਲੱਗਦਾ ਹੀ। ਹੁਣ ਪਰ ਇੱਕ ਇਹ ਆ ਵੀ ਇਸ ਸ਼ਹਿਰ ਤੋਂ ਬਿਨਾਂ ਸਿੱਧਾ ਕੈਲਗਰੀ ਆਉਣਾ, ਰਸਤੇ 'ਚ ਕੁਛ ਨਹੀਂ ਆਉਣਾ। ਸੋ ਮੈਂ ਸੋਚਦੀ ਹਾਂ ਕੌਫੀ ਵਗੈਰਾ ਲੈ ਲਾਂ, ਵਾਸ਼ਰੂਮ ਜਾ ਆਵਾਂ, ਤਾਂ ਕਿ ਮੈਨੂੰ ਰਸਤੇ 'ਚ ਕਿਤੇ ਰੁਕਣਾ ਨਾ ਪਵੇ। ਸੋ ਇੱਥੇ ਇੱਕ ਟਿਮ ਹੋਰਟਨ ਹੈਗਾ, ਤਾਂ ਉੱਥੇ ਹੁਣ ਮੈਂ ਕੌਫੀ ਲੈ ਲੈਣੀ, ਨਾਲੇ ਵਾਸ਼ਰੂਮ ਜਾ ਆਉਣੀ ਆ, ਫਰੈਸ਼ ਵਗੈਰਾ ਹੋ ਲੈਣੀ ਆ। 4 ਮਿੰਟ ਦੀ ਡਰਾਈਵ ਤੇ ਹੀ ਹੈਗਾ ਆ, ਤੇ ਇੱਥੇ ਚੱਲਦੇ ਆ, ਫਿਰ ਉਸ ਤੋਂ ਬਾਅਦ ਚੱਲਦੇ ਆ ਘਰ ਨੂੰ, ਨਾਟ ਘਰ ਨੂੰ, ਆਪਣੇ ਸ਼ਹਿਰ ਵੱਲ ਨੂੰ, ਕੰਮ ਕਰੀਏ ਸ਼ੁਰੂ। Thank you so much. ਚਾਬੀ ਕਿੱਥੇ ਰੱਖਤੀ ਯਾਰ ਮੈਂ? ਅਸਲ 'ਚ ਨਾ ਮੇਰੀ ਗੱਡੀ ਆ ਜਿਹੜੀ, ਉਹ ਪੁਸ਼ ਬਟਨ ਸਟਾਰਟ ਆ ਤੇ ਉਹਦੇ ਲਈ ਚਾਬੀ ਹਮੇਸ਼ਾ ਜੇਬ 'ਚ ਰਹਿੰਦੀ ਹੈ। ਇਹ ਗੱਡੀ ਨਾ ਚਾਬੀ ਨਾਲ ਸਟਾਰਟ ਹੁੰਦੀ ਹੈ। ਹੋਫ। ਸੋ ਹੁਣ ਵੱਜੇ ਨੇ 7:30, ਦੇਖਦਾ ਹੋਵੇ ਜੇ, ਤੇ ਕੌਫੀ ਚੱਕ ਲਈ ਆ, ਫਰੈਸ਼ ਵੀ ਹੋ ਲਿਆ ਤੇ ਹੁਣ 2 ਘੰਟੇ ਸਿੱਧਾ ਡਰਾਈਵਿੰਗ ਕਰਨੀ ਹੈ, ਕਿਤੇ ਨਹੀਂ ਰੁਕਣਾ ਰਸਤੇ 'ਚ, ਜੋ ਮਰਜ਼ੀ ਹੁੰਦਾ ਹੋਵੇ ਮੈਂ ਗੱਡੀ ਨਹੀਂ ਰੋਕਣੀ ਹੈਗੀ, ਕਿਉਂਕਿ ਮੈਨੂੰ ਲੱਗਦਾ ਡਰ। ਇੱਕ ਤਾਂ ਰਸਤਾ ਨਵਾਂ ਆ, ਰਸਤਾ ਸੁੰਨਾ ਆ, ਤੇ ਇੱਥੇ ਹੈਲਪ ਲਈ ਵੀ ਕਿਸੇ ਨੇ ਨਹੀਂ ਆਉਣਾ ਦੂਰ ਦੂਰ ਤੱਕ। 911 ਕਾਲ ਵੀ ਕਰੂੰਗੀ ਨਾ, ਪਤਾ ਨਹੀਂ ਕਦ ਤੱਕ ਦਾ ਮੇਰਾ ਕੀ ਹੋ ਜਾਊਗਾ। ਵੈਸੇ ਕੈਨੇਡਾ ਸੇਫ ਆ, ਇੱਦਾਂ ਦੀ ਗੱਲ ਨਹੀਂ, ਬਟ ਫਿਰ ਵੀ ਡਰ ਲੱਗਦਾ ਤੇ ਕਿਉਂਕਿ ਜੇ ਡਰ ਕੇ ਰਵਾਂਗੇ ਤਾਂ ਸੇਫ ਵੀ ਰਵਾਂਗੇ ਥੋੜ੍ਹਾ ਜਿਹਾ।
ਚਲੋ ਚੱਲੀਏ। ਨਹੀਂ ਆ ਜਾ ਰਿਹਾ ਇਸ ਰਸਤੇ ਦੇ ਉੱਪਰ, ਨਾ ਅੱਗੇ ਆ ਕੋਈ, ਨਾ ਮੇਰੇ ਕੋਈ ਪਿੱਛੇ ਗੱਡੀ ਆ, ਕਿਤੇ ਕੁਛ ਨਹੀਂ ਹੈਗਾ। ਮੈਂ ਗੱਡੀ ਕਰੂਜ਼ ਤੇ ਲਾਈ ਹੋਈ ਹੈ 104 ਤੇ, ਮੈਂ ਨਹੀਂ ਰੁਕਣਾ ਹੈਗਾ, ਜੋ ਮਰਜ਼ੀ ਆਵੇ ਮੇਰੇ ਮੂਹਰੇ, ਕਿਉਂਕਿ ਕੁਛ ਵੀ ਨਹੀਂ ਆ ਰਿਹਾ ਹੈਗਾ ਇਸ ਰਸਤੇ ਦੇ ਵਿੱਚ। ਪੂਰੇ 9 ਵਜੇ ਮੈਂ ਪਹੁੰਚੀ ਹਾਂ ਵਾਪਸ। ਮੇਰੇ ਜਿਹੜੇ ਵਿੱਚ ਵਾਲੇ ਦੋ ਬੈਂਕ ਸੀ, ਉਹ ਤਾਂ ਲੇਟ ਹੋ ਗਏ ਸੀ, ਉਹ ਕਿਸੇ ਹੋਰ ਨੇ ਕੀਤੇ। ਹੁਣ ਆ ਕੇ ਮੈਂ ਪਹੁੰਚੀ ਹਾਂ। ਮੈਨੂੰ ਇੰਨਾ ਡਰ ਲੱਗ ਰਿਹਾ ਸੀ। ਇਹ ਡਰ ਇੱਦਾਂ ਆ ਵੀ ਹਨਾ ਵੀ ਸੁੰਨਾ ਰਸਤਾ ਆ ਸਾਰਾ ਕੁਛ, ਵੀ ਨਵਾਂ ਸ਼ਹਿਰ, ਤੇ ਮੈਂ ਪਹਿਲੀ ਵਾਰੀ ਗਈ ਸੀ Drumheller, ਇਹ ਤੋਂ ਪਹਿਲਾਂ ਕਦੇ ਮੈਂ ਗਈ ਨਹੀਂ ਹੈਗੀ। ਤੇ ਕੁਛ ਇਹ ਸੀਗਾ ਵੀ ਮੈਂ ਲੇਟ ਨਾ ਹੋ ਜਾ, ਕਿਉਂਕਿ ਮੇਰੀਆਂ ਜਿਹੜੀਆਂ ਬੈਂਕਾਂ ਨੇ ਅਗਲੀਆਂ ਲੌਕ ਕਰਨ ਵਾਲੀਆਂ, ਉਹ ਲੇਟ ਨਾ ਹੋ ਜਾਣ। ਸੋ ਮੈਂ ਫਾਈਨਲੀ ਆਪਣੇ ਸ਼ਹਿਰ ਕੈਲਗਰੀ 'ਚ ਆ ਕੇ ਸਾਹ 'ਚ ਸਾਹ ਲਿਆ। ਇੱਥੇ ਲਾਈਟਾਂ, ਲੋਕ ਦਿਖੇ ਮੈਨੂੰ, ਗੱਡੀਆਂ ਦਿਖੀਆਂ, ਤਾਂ ਮੈਨੂੰ ਸਾਹ 'ਚ ਸਾਹ ਆਇਆ। ਉੱਥੇ ਤਾਂ ਮੈਨੂੰ ਐਂ ਲੱਗਦਾ ਸੀ ਪਤਾ ਨਹੀਂ ਇਹ ਕਿਹੜੀ ਦੁਨੀਆ 'ਚ ਪਹੁੰਚ ਗਈ ਹਾਂ ਹਨਾ। ਤੇ ਮੈਨੂੰ ਬਹੁਤ ਜ਼ਿਆਦਾ ਲੱਗੀ ਆ ਭੁੱਖ। ਮੈਂ ਇੰਨਾ ਸ਼ੁਕਰ ਐਪਲ ਲੈ ਆਈ ਸੀ ਘਰੋਂ ਕੱਟ ਕੇ। ਤੇ ਮੇਰੀ ਆਦਤ ਆ, ਮੈਂ ਹਮੇਸ਼ਾ ਨਾਲ ਨਾ ਕੁਛ ਨਾ ਕੁਛ ਲੈ ਹੀ ਆਉਂਦੀ ਹਾਂ, ਰੋਟੀ ਤੋਂ ਬਿਨਾਂ ਵੀ, ਵੀ ਕੁਛ ਨਾ ਕੁਛ ਵੀ ਚਵਰਨ ਨੂੰ, ਮੂੰਹ ਮਾਰਨ ਨੂੰ ਚਾਹੀਦਾ ਹੁੰਦਾ ਹਨਾ। ਸੋ ਅੱਜ ਮੈਂ ਐਪਲ ਲੈ ਆਈ ਸੀ, ਬਹੁਤ ਜ਼ਿਆਦਾ ਭੁੱਖ ਲੱਗੀ ਹੋਈ ਆ ਹੁਣ ਤਾਂ। ਕਦੇ ਕਦੇ ਇੱਦਾਂ ਹੁੰਦਾ ਆ ਵੀ ਜਦੋਂ ਆਪਾਂ ਕੰਮ ਤੇ ਆਉਂਦੇ ਹਾਂ ਹਨਾ, ਬਹੁਤ ਜ਼ਿਆਦਾ ਵਧੀਆ ਤੁਹਾਡੀ ਸ਼ਿਫਟ ਆ ਜਿਹੜੀ ਨਿਕਲਦੀ ਆ ਹਨਾ, ਬਹੁਤ ਸਮੂਥ, ਵੀ ਨਾਰਮਲ ਜਿਹੇ ਅਲਾਰਮ ਹੁੰਦੇ ਨੇ ਸਿਟੀ ਦੇ ਵਿੱਚ ਵਿੱਚ ਹੀ, ਤੇ ਨਾਰਮਲ ਜਿਹੜੀਆਂ ਮੇਰੀਆਂ ਚਾਰ ਪੰਜ ਬੈਂਕਾਂ ਮੈਂ ਲੌਕ ਕਰਨੀਆਂ ਹੁੰਦੀਆਂ, ਬਸ ਮੈਂ ਉਹ ਕਰਦੀ ਹਾਂ ਨਾ। ਪਰ ਹਾਂ, ਕਦੇ ਕਦੇ ਐਵੇਂ ਦੀ ਚੀਜ਼ ਹੋ ਜਾਂਦੀ ਆ ਵੀ ਤੁਹਾਨੂੰ ਅਲੱਗ ਜਾਣਾ ਪੈਂਦਾ। ਇੱਕ ਦੋ ਵਾਰੀ ਪਹਿਲਾਂ ਵੀ ਮੈਂ ਥੋੜ੍ਹੀਆਂ ਦੂਰ ਵਾਲੀਆਂ ਸਿਟੀਜ਼ 'ਚ ਗਈ ਹਾਂ, ਜਿੱਥੇ 2-2 ਘੰਟੇ ਲੱਗੇ ਨੇ, ਡੇਢ ਡੇਢ ਘੰਟਾ। ਬਟ ਚੱਕਰ ਇਹ ਸੀ ਵੀ ਉਹਨਾਂ ਟਾਈਮਾਂ ਦੇ ਵਿੱਚ ਨਾ ਸਮਰ ਸੀਗੀ ਤੇ ਦਿਨ ਰਹਿੰਦਾ ਸੀਗਾ, ਵੀ ਉਦੋਂ 10, 10:15 ਵਜੇ ਤੱਕ ਸਾਡਾ ਜਿਹੜਾ ਹੈਗਾ ਸੂਰਜ ਆ ਛਿਪਦਾ ਆ ਤਾਂ ਦਿਨ ਰਹਿੰਦਾ ਆ। ਤੇ ਹੁਣ ਸਰਦੀਆਂ ਕਰਕੇ ਨਾ ਹਨੇਰਾ ਹੋ ਜਾਂਦਾ ਆ, ਤਾਂ ਮਤਲਬ ਤਾਂ ਥੋੜ੍ਹਾ ਜਿਹਾ ਲੱਗਦਾ ਆ ਵੀ ਇੰਨੀ ਦੂਰ ਗਈ, ਅਲੱਗ ਸ਼ਹਿਰ 'ਚ ਹਨੇਰਾ ਹੋ ਗਿਆ। ਚਲੋ, ਇੱਦਾਂ ਦਾ ਹੁੰਦਾ ਹੀ ਰਹਿੰਦਾ ਕੰਮ ਤੇ ਹਨਾ, ਕਦੇ ਸੌਖਾ, ਕਦੇ ਥੋੜ੍ਹਾ ਔਖਾ। ਸੇਮ ਆਪਣੀ ਜ਼ਿੰਦਗੀ ਆ, ਕਦੇ ਸੌਖੀ, ਕਦੇ ਔਖੀ, ਕਦੇ ਦੁੱਖ ਆ ਗਿਆ, ਕਦੇ ਸੁੱਖ ਆ ਗਿਆ। ਠੀਕ ਹੈ, ਐਟ the and ਸਭ ਕੁਝ ਠੀਕ ਹੋ ਜਾਂਦਾ ਆ। ਸੋ ਮੈਂ ਆ ਗਈ ਸੀ ਘਰ, ਰਾਤ ਦੇ ਵੱਜੇ ਨੇ 2:46, 47 ਹੋ ਗਏ, ਤੇ ਮੈਨੂੰ ਲੱਗੀ ਆ ਬਹੁਤ ਜ਼ਿਆਦਾ ਭੁੱਖ। ਸੋ ਇੰਨੀ ਛੇਤੀ ਮੈਨੂੰ ਨਹੀਂ ਪਤਾ ਮੈਂ ਹੋਰ ਕੀ ਬਣਾਵਾਂ, ਕੀ ਖਾਵਾਂ। ਸੋ ਮੈਂ ਸੋਚਦੀ ਪਈ ਹਾਂ ਕਿ ਵੀ ਮੈਂ ਮੈਗੀ ਖਾ ਲਾਂ ਬਣਾ ਕੇ। ਜ਼ੁੱਪੀ ਨੂਡਲਸ ਮੈਨੂੰ ਬਹੁਤ ਟਾਈਮ ਹੋ ਗਿਆ, ਮਤਲਬ 1.5-2 ਮਹੀਨੇ ਹੋ ਗਏ ਮੈਂ ਬਣਾਈ ਨਹੀਂ ਹੈਗੀ, ਖਾਧੀ ਨਹੀਂ ਹੈਗੀ। ਪਰ ਮੈਨੂੰ ਅੱਜ ਬਹੁਤ ਜ਼ਿਆਦਾ ਭੁੱਖ ਲੱਗੀ ਕਿਉਂਕਿ ਇੰਨਾ ਘੁੰਮੀ ਫਿਰੀ ਜੋ ਹੈਗੀ ਆ ਹਨਾ। ਸੋ ਮੈਂ ਸੋਚਦੀ ਹਾਂ ਕਿ ਮੈਂ ਮੈਗੀ ਬਣਾ ਲਾਂ।
ਇੱਧਰ ਨਾਲ ਨਾਲ ਚੱਲ ਰਿਹਾ ਸੀਗਾ ਸ਼ਾਰਟਸ ਵਾਲਾ ਸ਼ੂਟ ਵੀ ਨਾਲ ਨਾਲ, ਅਤੇ ਤੁਸੀਂ ਮੇਰੀਆਂ ਸ਼ਾਰਟਸ ਵੀਡੀਓ ਵੀ ਦੇਖ ਲਿਆ ਕਰੋ, ਕਿਉਂਕਿ ਉਹਦੇ ਵਿੱਚ ਮੈਂ ਮੋਸਟਲੀ ਫੂਡ ਦੇ ਰਿਲੇਟਡ ਜਿਹੜੀਆਂ ਵੀਡੀਓਜ਼ ਆ ਅਪਲੋਡ ਕਰਦੀ ਰਹਿੰਦੀ ਹਾਂ। ਆਹ ਵਾਲੀ ਜਿਹੜੀ ਮੈਗੀ ਆ ਉਹ ਵਧੀਆ ਲੱਗਦੀ ਹੈ ਜ਼ਿੱਪੀ ਨੂਡਲਸ, ਕਿਉਂਕਿ ਤੁਹਾਨੂੰ ਕੁਛ ਵੀ ਐਕਸਟਰਾ ਨਹੀਂ ਪਾਉਣਾ ਪੈਂਦਾ, ਸਾਰਾ ਕੁਛ ਇਹਦੇ ਵਿੱਚ ਹੀ ਹੁੰਦਾ ਆ, ਹੈ ਨਾ। ਕੋਈ ਪਿਆਜ਼ ਟਮਾਟਰ ਵਗੈਰਾ ਕੁੱਟਣੀ ਕੁਛ ਨਹੀਂ ਪਾਉਣਾ ਕੱਟ ਕੇ, ਬਸ ਪਾਣੀ, ਪਾਣੀ ਦੇ ਵਿੱਚ ਜ਼ਿੱਪੀ ਨੂਡਲਸ ਅਤੇ ਉੱਪਰ ਉਹਦਾ ਮਸਾਲਾ। ਅਤੇ ਇੱਧਰ ਜਿਹੜੀ ਮੇਰੀ ਕੌਫੀ ਆ ਉਹ ਬਣ ਗਈ ਹੋਈ ਆ। ਸੋ ਤੜਕੇ ਦੇ 3 ਵੱਜ ਗਏ ਨੇ ਕਿ ਮੈਂ 3 ਵਜੇ ਆ ਕੇ ਜਿਹੜਾ ਆਪਣਾ ਡਿਨਰ ਕਰ ਰਹੀ ਹਾਂ। ਲੋਕ ਇਸ ਟਾਈਮ ਪੁਰਾਣੇ ਜ਼ਮਾਨੇ 'ਚ ਬ੍ਰੇਕਫਾਸਟ ਕਰ ਲੈਂਦੇ ਸੀਗੇ। ਬਹੁਤ ਜ਼ਿਆਦਾ ਭੁੱਖ ਲੱਗੀ ਸੀ। ਹੁਣ ਮੈਂ ਫਟਾਫਟ ਬਸ ਮੈਗੀ ਖਾ ਕੇ, ਕੌਫੀ ਪੀ ਕੇ ਤੇ ਸੋ ਜਾਊਂਗੀ, ਕਿਉਂਕਿ ਕੱਲ੍ਹ ਸਵੇਰੇ ਮੈਂ ਥੋੜ੍ਹਾ ਜਲਦੀ ਆਫਿਸ ਜਾਣਾ, ਕਿਉਂਕਿ ਮੈਂ ਆਪਣੇ ਮੈਨੇਜਰ ਨੂੰ ਮਿਲਣਾ ਆ। ਜਾਂ ਬਸ ਕਦੇ ਕਦੇ ਇਹਨਾਂ ਚੀਜ਼ਾਂ 'ਤੇ ਆ ਕੇ ਮੈਂ ਆਪਣੇ ਘਰਦਿਆਂ ਨੂੰ ਬੜਾ ਯਾਦ ਕਰਦੀ ਹਾਂ ਵੀ ਇਹ ਟਾਈਮ ਘਰੇ ਹੋਈਏ, ਮੰਮੀ ਅਸੀਂ ਜਿੰਨੀ ਮਰਜ਼ੀ ਲੇਟ ਆਈਏ, ਮੰਮੀ ਨੇ ਉਹ ਟਾਈਮ ਹੀ ਉੱਠ ਕੇ ਸਾਡੇ ਲਈ ਨਾ ਚਾਹ ਪਾਣੀ ਬਣਾ ਕੇ ਸਾਨੂੰ ਦੇ ਦੇਣਾ ਹੁੰਦਾ ਆ। But it's okay.